ਹਰ ਵਾਰਡ ਦੇ ਵਿੱਚ ਹਰ ਗਲੀ ਤੱਕ ਜਿਹੜੀ ਹੈ ਸਾਡੀ ਪਹੁੰਚ ਹੈ। ਇਸ ਟਾਈਮ ਲੋਕਾਂ ਨੂੰ ਜੋ ਸਹੂਲਤਾਂ ਦੇ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੂੰ ਉਹਨਾਂ ਦਾ ਐਮ ਐਲ ਏ ਮਿਲ ਗਿਆ। ਜਿਹੜਾ ਹੈ ਮੈਂ ਖੁਦ ਜਿਹੜਾ ਹੈ ਤੁਹਾਡੇ ਸਾਹਮਣੇ ਲਗਾਤਾਰ ਤਕਰੀਬਨ ਤਿੰਨ ਸਾਲਾਂ ਤੋਂ ਜਿਹੜਾ ਹੈ ਲੋਕਾਂ ਦੇ ਵਿੱਚ ਰਿਹਾ ਹਾਂ, ਉਹਨਾਂ ਦੀ ਹਰ ਸਮੱਸਿਆ ਦਾ ਜਿਹੜਾ ਹੈ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਿਛਲੇ ਹਫਤੇ ਜਿਹੜੀ ਸ਼ੇਰਾਂ ਵਾਲੇ ਗੇਟ ਵਾਲੀ ਰੋਡ ਸੀ, ਉਹ ਰਿਸਟੋਰ ਕਰ ਦਿੱਤੀ ਹੈ ਜੀ। ਹੁਣ ਇੱਥੋਂ ਪੁਰਾਣੇ ਬੱਸ ਸਟੈਂਡ ਤੋਂ ਪੀ ਆਰ ਟੀ ਸੀ ਵਰਕਸ਼ਾਪ ਤੱਕ ਦੀ ਸੜਕ ਜਿਹੜੀ ਹੈ, ਉਹਦੇ 'ਤੇ ਕੰਮ ਚੱਲ ਰਿਹਾ, ਹੁਣ ਇਸ ਟਾਈਮ ਚੱਲ ਰਿਹਾ। ਸੋ ਕੰਮ ਸਾਰੇ ਹੁਣ ਸ਼ੁਰੂ ਹੋ ਜਾਣਗੇ ਜੀ। ਵੋਟਾਂ ਦਾ ਵੋਟਾਂ ਦਾ
ਤਿਆਰੀ ਆ ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਤਿਆਰੀ ਆ, ਕਿਉਂਕਿ ਸਰਕਾਰ ਤੁਹਾਡੀ ਸੀ, ਕੰਮ ਕਰਾ ਰਹੇ ਹੋ ਤੁਸੀਂ।
ਦੇਖੋ, ਤਿਆਰ ਬਰ ਤਿਆਰ ਹਾਂ। ਹਰ ਵਾਰਡ ਦੇ ਵਿੱਚ ਹਰ ਗਲੀ ਤੱਕ ਜਿਹੜੀ ਹੈ ਸਾਡੀ ਪਹੁੰਚ ਹੈ। ਇਸ ਟਾਈਮ ਲੋਕਾਂ ਨੂੰ ਜੋ ਸਹੂਲਤਾਂ ਦੇ ਰਹੇ ਹਾਂ, ਔਰ ਸਭ ਤੋਂ ਵੱਡੀ ਗੱਲ ਕਿ ਲੋਕਾਂ ਨੂੰ ਉਹਨਾਂ ਦਾ ਐਮ ਐਲ ਏ ਮਿਲ ਗਿਆ। ਜਿਹੜਾ ਹੈ ਮੈਂ ਖੁਦ ਜਿਹੜਾ ਹੈ ਤੁਹਾਡੇ ਸਾਹਮਣੇ ਲਗਾਤਾਰ ਤਕਰੀਬਨ ਤਿੰਨ ਸਾਲਾਂ ਤੋਂ ਜਿਹੜਾ ਹੈ ਲੋਕਾਂ ਦੇ ਵਿੱਚ ਰਿਹਾ ਹਾਂ, ਉਹਨਾਂ ਦੀ ਹਰ ਸਮੱਸਿਆ ਦਾ ਜਿਹੜਾ ਹੈ ਸਮਾਧਾਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਔਰ ਮੇਰੇ ਵਿੱਚ ਕੋਈ ਮਿਡਲ ਮੈਨ ਨਹੀਂ ਰਿਹਾ ਜੀ। ਮੈਂ ਖੁਦ ਜਿਹੜਾ ਹੈ ਮੇਰੇ ਦਰਮਿਆਨ ਤੇ ਪਬਲਿਕ ਦੇ ਦਰਮਿਆਨ ਕੋਈ ਨਹੀਂ ਸੀਗਾ, ਸਿੱਧੀ ਜਿਹੜੀ ਹੈ ਰਾਬਤਾ ਬਣਾ ਕੇ ਰੱਖਿਆ ਪਬਲਿਕ ਨਾਲ, ਔਰ ਉਹਨਾਂ ਨੂੰ ਪਤਾ ਹੈ ਕਿ ਕੰਮ ਕਰਾਉਣ ਵਾਲੇ ਕੌਣ ਨੇ ਤੇ ਸਿਰਫ ਦਿਖਾਵਾ ਕਰਨ ਵਾਲੇ ਕੌਣ ਨੇ।
ਐਮਐਲਏ ਸਾਹਿਬ, ਜਿਵੇਂ ਐਲਐਨਟੀ ਦੀ ਤੁਸੀਂ ਗੱਲ ਕੀਤੀ ਔਰ ਸਭ ਤੋਂ ਜ਼ਿਆਦਾ ਨੇ ਔਰ ਲੋਕਾਂ ਨੂੰ ਖਾਸੀਆਂ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਦੇਖੋ, ਐਲ ਐਨ ਟੀ ਵਾਲਿਆਂ ਨੇ ਪਿਛਲੇ ਹਫਤੇ ਜਿਹੜੀ ਸ਼ੇਰਾਂ ਵਾਲੇ ਗੇਟ ਵਾਲੀ ਰੋਡ ਸੀ, ਉਹ ਰਿਸਟੋਰ ਕਰ ਦਿੱਤੀ ਹੈ ਜੀ। ਹੁਣ ਇੱਥੋਂ ਪੁਰਾਣੇ ਬੱਸ ਸਟੈਂਡ ਤੋਂ ਪੀ ਆਰ ਟੀ ਸੀ ਵਰਕਸ਼ਾਪ ਤੱਕ ਦੀ ਸੜਕ ਜਿਹੜੀ ਹੈ, ਉਹਦੇ 'ਤੇ ਕੰਮ ਚੱਲ ਰਿਹਾ, ਹੁਣ ਇਸ ਟਾਈਮ ਚੱਲ ਰਿਹਾ। ਸੋ ਕੰਮ ਸਾਰੇ ਹੁਣ ਸ਼ੁਰੂ ਹੋ ਜਾਣਗੇ ਜੀ, ਕੋਈ ਪ੍ਰੋਬਲਮ ਨਹੀਂ।
ਸੱਤ ਦਸੰਬਰ ਤੱਕ VOTING list ਦਾ ਸਰਕਾਰ ਵੱਲੋਂ ਕਰ ਦਿੱਤਾ ਗਿਆ ਵੀ ਵੋਟਰ ਲਿਸਟ ਬਣਾਈਆਂ ਜਾਣ, ਔਰ ਲੱਗਦਾ ਵੀ ਜਿਹੜੀਆਂ ਵਾਰਡ ਬੰਦੀ ਆ, ਉਹ ਪੁਰਾਣੇ ਵਾਰਡ ਬੰਦੀ ਤੇ ਹੁਣ ਇਲੈਕਸ਼ਨ ਹੋਣਗੇ ਜਾਂ ਜਿਹੜੀ ਨਵੀਂ?
ਨਹੀਂ, ਸਾਡੀ ਤਾਂ ਜਿਹੜੀ ਸਾਡੀ ਤਾਂ ਨੋਟੀਫਾਈ ਹੋ ਚੁੱਕੀ ਹੈ ਨਾ ਜੀ, ਸਾਡੀ ਤਾਂ ਆਲਰੇਡੀ ਨੋਟੀਫਾਈ ਹੋ ਚੁੱਕੀ ਹੈ। ਜਿੱਥੇ ਨਹੀਂ ਨੋਟੀਫਿਕੇਸ਼ਨ ਹੋਈਆਂ, ਉਹਦੇ ਵਿੱਚ ਵੀ ਜਿਹੜਾ ਹੈ ਟਾਈਮ ਤਾਂ ਹੀ ਮਿਲਿਆ ਕਿ ਜਿਹੜੀ ਹੈ ਹੋ ਜਾਏ।
ਵਿਰੋਧ।
ਲੱਗਦਾ ਜਨਵਰੀ ਜਾਂ ਫਰਵਰੀ ਦੇ ਵਿੱਚ ਜਿਹੜਾ ਕਾਰਪੋਰੇਸ਼ਨ।
ਬਿਲਕੁਲ ਜੀ, ਜਦੋਂ ਮਰਜ਼ੀ ਹੋ ਜਾਏ, ਅਸੀਂ ਤਿਆਰ ਬਰ ਤਿਆਰ ਹਾਂ।
ਠੀਕ ਹੈ।
ਦੇਖੋ, ਇਹ ਏਰੀਆ ਜਿਹੜਾ ਹੈ, ਜਿਸ ਤਰ੍ਹਾਂ ਕਿ ਇਲਾਕਾ ਵਾਸੀਆਂ ਨੇ ਦੱਸਿਆ ਕਿ ਪੱਚੀ ਸਾਲਾਂ ਤੋਂ ਸੜਕਾਂ ਜਿਹੜੀਆਂ ਗਲੀਆਂ ਨਹੀਂ ਬਣੀਆਂ ਸੀ। ਕਮਿਸ਼ਨਰ ਸਾਹਿਬ ਦੇ ਜਿਹੜਾ ਹੈ ਯਤਨਾਂ ਸਦਕਾ ਪੰਜਾਹ ਲੱਖ ਰੁਪਇਆ ਅਸੀਂ ਇਸ ਵਾਰਡ ਦੇ ਵਿੱਚ ਸਿਰਫ ਗਲੀਆਂ ਗਲੀਆਂ ਦੀ ਰਿਪੇਅਰ ਅਤੇ ਨਵੀਂ ਜਿਹੜੀ ਰੀਲੇਇੰਗ ਹੈ, ਰੀਸਟੋਰੇਸ਼ਨ, ਉਹਦੇ 'ਤੇ ਲਗਾ ਰਹੇ ਹਾਂ। ਇਸੇ ਤਰ੍ਹਾਂ ਬਾਕੀ ਸ਼ਹਿਰ ਦੇ ਵਿੱਚ ਵੀ ਤੁਸੀਂ ਦੇਖੋਗੇ, ਅੱਜ ਅਸੀਂ ਦੋ ਤਿੰਨ ਥਾਵਾਂ 'ਤੇ ਮੈਂ ਜਾ ਰਿਹਾ ਜਿੱਥੇ ਇਨੋਗ੍ਰੇਸ਼ਨ ਕਰ ਰਹੇ ਹਾਂ। ਸਾਰੇ ਸ਼ਹਿਰ ਦੇ ਵਿੱਚ ਪੈਰਲਲ ਸਾਈਮਲਟੇਨੀਅਸਲੀ ਜਿਹੜਾ ਹੈ ਉਹ ਕੰਮ ਸ਼ੁਰੂ ਹੋ ਚੁੱਕਿਆ ਹੈ। ਗਲੀਆਂ ਸੜਕਾਂ ਦਾ ਜਿਹੜਾ ਹੈ ਕੰਮ ਚੱਲ ਰਿਹਾ। ਐਲ ਐਨ ਟੀ ਵਾਲੀਆਂ ਜਿਹੜੀਆਂ ਸੜਕਾਂ ਦੀ ਰੀਸਟੋਰੇਸ਼ਨ ਸੀਗੀ, ਉਹ ਵੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖੋਗੇ ਫੁਹਾਰਾ ਚੌਂਕ ਤੋਂ ਠੀਕਰੀ ਵਾਲੇ ਚੌਂਕ ਤੋਂ ਲੈ ਕੇ ਬਾਈਪਾਸ ਤੱਕ ਉਹ ਰੋਡ ਜਿਹੜੀ ਹੈ, ਉਹਦੀ ਰੀਸਟੋਰੇਸ਼ਨ ਅਠਾਰਾਂ ਤਰੀਕ ਨੂੰ ਉਹਦੀ ਸ਼ੁਰੂ ਹੋ ਜਾਣੀ ਹੈ ਜੀ। ਅਬਲੋਵਾਲ ਦੇ ਵਿੱਚ ਵੀ ਜਿਹੜਾ ਹੈ ਕਮਿਸ਼ਨਰ ਸਾਹਿਬ ਨੇ ਕੰਮ ਸ਼ੁਰੂ ਕਰਵਾ, ਇੱਕ ਦੋ ਦਿਨ ਦੇ ਵਿੱਚ ਮੇਰੇ ਖਿਆਲ ਨਾਲ ਉੱਥੇ ਵੀ ਵਰਕ ਆਰਡਰ ਇਸ਼ੂ ਹੋ ਗਿਆ, ਉੱਥੇ ਕੰਮ ਸ਼ੁਰੂ ਹੋ ਜਾਏਗਾ ਇੱਕ ਦੋ ਦਿਨ ਦੇ ਅੰਦਰ। ਪੂਰੇ ਸ਼ਹਿਰ ਦੇ ਵਿੱਚ ਸੜਕਾਂ ਦਾ ਮੇਨ ਜਿਹੜਾ ਇਸ਼ੂ ਸੀਗਾ, ਸਟਰੀਟਸ ਦਾ ਸੀਗਾ, ਉਹ ਅਸੀਂ ਜਿਹੜਾ ਹੈ ਕਰਾ ਰਹੇ ਹਾਂ ਜੀ।
ਵੋਟਾਂ ਆ ਗਈਆਂ ਜੀ।